ਤੁਸੀਂ ਦੇਖ ਰਹੇ ਹੋ ਫਗਵਾੜਾ ਨਿਊਜ਼, ਮੈਂ ਹਾਂ ਤੁਹਾਡੇ ਨਾਲ ਅੰਜਲੀ। ਬਲਾਕ ਵਿਕਾਸ ਅਤੇ ਪੰਚਾਇਤ ਦਫ਼ਤਰ ਫਗਵਾੜਾ ਵਿਖੇ ਬੀਡੀਪੀਓ ਰਾਮਪਾਲ ਰਵਾਨਾ ਦੀ ਅਗਵਾਈ ਹੇਠ ਲੋੜਵੰਦਾਂ ਨੂੰ ਪ੍ਰਧਾਨ ਮੰਤਰੀ ਆਵਾਸ ਯੋਜਨਾ ਅਧੀਨ ਤਿਆਰ ਕੀਤੇ 8 ਘਰਾਂ ਦੀਆਂ ਚਾਬੀਆਂ ਅਤੇ 13 ਨਵੇਂ ਯੋਜਨਾ ਅਧੀਨ ਪਾਸ ਘਰਾਂ ਦੇ ਲਾਭਪਾਤਰੀਆਂ ਨੂੰ ਮਨਜ਼ੂਰੀ ਪੱਤਰ ਦੇਣ ਸੰਬੰਧੀ ਸਮਾਗਮ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਐਸਡੀਐਮ ਜਸ਼ਨਜੀਤ ਸਿੰਘ ਅਤੇ ਆਮ ਆਦਮੀ ਪਾਰਟੀ ਹਲਕਾ ਵਿਧਾਨ ਸਭਾ ਫਗਵਾੜਾ ਦੇ ਇੰਚਾਰਜ ਜੋਗਿੰਦਰ ਸਿੰਘ ਮਾਨ ਵਿਸ਼ੇਸ਼ ਤੌਰ ਤੇ ਮੌਜੂਦ ਰਹੇ। ਉਹਨਾਂ ਨੇ ਜਿੱਥੇ ਤਿਆਰ ਹੋਏ 8 ਮਕਾਨਾਂ ਦੀਆਂ ਚਾਬੀਆਂ ਲੋੜਵੰਦ ਲਾਭਪਾਤਰਾਂ ਨੂੰ ਦਿੱਤੀਆਂ, ਉੱਥੇ ਹੀ 13 ਨਵੇਂ ਪਾਸ ਹੋਏ ਘਰਾਂ ਦੀ ਮਨਜ਼ੂਰੀ ਪੱਤਰ ਵੀ ਦਿੱਤੇ। ਜੋਗਿੰਦਰ ਸਿੰਘ ਮਾਨ ਨੇ ਜਿੱਥੇ 8 ਲਾਭਪਾਤਰਾਂ ਨੂੰ ਚਾਬੀਆਂ ਦਿੰਦੇ ਹੋਏ ਸ਼ੁਭ ਇੱਛਾਵਾਂ ਦਿੱਤੀਆਂ, ਉੱਥੇ ਹੀ ਮਨਜ਼ੂਰੀ ਪੱਤਰ ਦਿੰਦੇ ਹੋਏ 13 ਪਰਿਵਾਰ ਨੂੰ ਭਰੋਸਾ ਦਿੱਤਾ ਹੈ ਕਿ ਪੰਜਾਬ ਦੇ ਭਗਵੰਤ ਮਾਨ ਸਰਕਾਰ ਉਹਨਾਂ ਨੂੰ ਵੀ ਜਲਦੀ ਪ੍ਰਧਾਨ ਮੰਤਰੀ ਆਵਾਸ ਯੋਜਨਾ ਤਹਿਤ ਤਿਆਰ ਘਰ ਦਿਵਾਉਣ ਦਾ ਪ੍ਰਬੰਧ ਕਰਨਗੇ। ਇਸ ਮੌਕੇ ਸੀਨੀਅਰ ਆਪ ਆਗੂ ਦਲਜੀਤ ਸਿੰਘ ਰਾਜੂ, ਰਮੇਸ਼ ਪਾਠਕ, ਬਲਾਕ ਪ੍ਰਧਾਨ ਵਰੁਣ ਬੰਗੜ, ਚੱਕ ਹਕੀਮ ਕੇਸ਼ੀ ਗਾਂਡਵਾ ਆਦਿ ਹਾਜ਼ਰ ਸਨ। ਫਗਵਾੜਾ ਤੋਂ ਸ਼ਰਨਜੀਤ ਸਿੰਘ ਸੋਨੀ ਦੇ ਨਾਲ ਜਸ਼ਨ ਸ਼ਰਮਾ ਦੀ ਰਿਪੋਰਟ।
ਹਾਂਜੀ ਬਾਬੇ।
ਪ੍ਰਧਾਨ ਮੰਤਰੀ ਗ੍ਰਾਮਿਕ ਯੋਜਨਾ ਦੇ ਅਧੀਨ ਅੱਜ 14 ਬੈਨੀਫੀਸ਼ੀਅਰਸ ਜਿਹੜੇ ਹੈਗੇ ਨੇ, ਉਹਨਾਂ ਚੋਂ 8 ਨੂੰ ਚਾਬੀ ਦਿੱਤੀਆਂ ਗਈਆਂ ਔਰ ਬਾਕੀ 14 ਨੂੰ ਜਿਹੜੇ ਉਹਨਾਂ ਦੇ ਸੈਂਕਸ਼ਨ ਲੈਟਰ ਦਿੱਤੇ ਗਏ ਹੈ। ਮੈਂ ਧੰਨਵਾਦੀ ਹਾਂ ਪੰਜਾਬ ਸਰਕਾਰ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਔਰ ਅਫੀਸਰ ਸਾਹਿਬਾਨ ਦਾ, ਐਸਡੀਐਮ ਸਾਹਿਬ ਖਾਸ ਤੌਰ ਤੇ ਆਏ ਨੇ, ਬੀਡੀਓ ਸਾਹਿਬ ਜੀ, ਰਾਜੂ ਜੀ, ਬਹੁਤ ਸਾਰੇ ਸਰਪੰਚ ਆਏ ਨੇ, ਮੇਰੇ ਪ੍ਰੈਸ ਦੇ ਸਾਥੀ ਆਏ ਨੇ ਔਰ ਮੈਨੂੰ ਖੁਸ਼ੀ ਹੈ ਕਿ ਉਹਨਾਂ ਨੇ ਇਸ ਕੰਮ 'ਚ ਮੇਰਾ ਸਾਰਿਆਂ ਨੇ ਸਹਿਯੋਗ ਦਿੱਤਾ ਔਰ ਜਿਹੜੇ ਖਾਸ ਕਰਕੇ ਲਾਭਪਾਤਰੀ ਨੇ, 22 ਲਾਭਪਾਤਰੀ, ਉਹਨਾਂ ਨੂੰ ਮੁਬਾਰਕਬਾਦ ਦਿੰਦਾ। ਆਉਣ ਵਾਲੇ ਦਿਨਾਂ 'ਚ ਐਮਪੀ ਸਾਹਿਬ ਵੱਲੋਂ ਇੱਕ ਖਾਸ ਅਨਾਉਂਸਮੈਂਟ ਕੀਤੀ ਗਈ ਹੈ ਕਿ ਮੈਂ ਆਪਣੇ ਫੰਡ ਦੇ ਵਿੱਚੋਂ 1000 ਜਿਹੜੇ ਘਰ ਜਿਹੜੇ ਬਾਲਾਂ ਛੱਤਾਂ ਵਾਲੇ ਕੇਸ ਜਿਹੜੇ ਉਹਨਾਂ ਨੂੰ ਕੰਸੀਡਰ ਕਰੂੰਗਾ। ਉਸ ਗੱਲ ਦੀ ਵੀ ਸਾਨੂੰ ਖੁਸ਼ੀ ਹੈ। ਮੈਂ ਸਭ ਨੂੰ ਮੁਬਾਰਕਬਾਦ ਦਿੰਦਾ ਔਰ ਧੰਨਵਾਦੀ ਹਾਂ ਕਿ ਐਸਡੀਐਮ ਸਾਹਿਬ ਨੇ ਆਪਣਾ ਕੰਮ ਛੱਡ ਕੇ ਸਾਡੇ ਸ਼ਮੂਲੀਅਤ ਕੀਤੀ ਹੈ। ਰਾਜੂ ਜੀ ਦਾ ਧੰਨਵਾਦੀ ਹਾਂ, ਸਾਰੀ ਟੀਮ ਦਾ ਧੰਨਵਾਦੀ ਹਾਂ, ਬਲਾਕ ਪ੍ਰੈਜ਼ੀਡੈਂਟ ਦਾ ਧੰਨਵਾਦੀ ਹਾਂ, ਪ੍ਰੈਸ ਦਾ ਧੰਨਵਾਦੀ ਹਾਂ ਔਰ ਮੈਨੂੰ ਖੁਸ਼ੀ ਹੈ ਕਿ ਇਹ ਸਾਰੇ ਜਿਹੜੇ ਨਵੇਂ ਘਰ ਹੈ ਜਾਂ ਸੈਂਕਸ਼ਨ ਲੈਟਰ ਹੈ, ਉਹਨਾਂ ਸ਼ਿਫਟ ਕਰ ਦੇਣਗੇ। ਧੰਨਵਾਦ। ਜੈ ਹਿੰਦ।
ਅੱਜ ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਅਧੀਨ ਜਿਹੜੇ ਨਵੇਂ 8 ਘਰ ਬਣਾ ਕੇ ਦਿੱਤੇ ਗਏ ਆ, ਉਹਨਾਂ ਦੀਆਂ ਚਾਬੀਆਂ ਦਿੱਤੀਆਂ ਗਈਆਂ। ਖਾਸ ਤੌਰ ਤੇ ਜਿਹੜੇ ਸਾਡੇ ਐਮਪੀ ਸਾਹਿਬ ਆ, ਡਾਕਟਰ ਰਾਜਕੁਮਾਰ ਚੱਬੇਵਾਲ ਸਾਹਿਬ ਤੇ ਸਰਦਾਰ ਜੋਗਿੰਦਰ ਸਿੰਘ ਜੀ ਮਾਨ ਜਿਹੜੇ ਹਲਕਾ ਇੰਚਾਰਜ ਆ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਔਰ ਜਿਹੜੇ 14 ਨਵੇਂ ਘਰ ਹੋਰ ਬਣਾ ਕੇ ਦਿੱਤੇ ਜਾਣੇ ਆ, ਉਹਨਾਂ ਨੂੰ ਵੀ ਅੱਜ ਉਹਨਾਂ ਦੀਆਂ ਸੈਂਕਸ਼ਨ ਲੈਟਰਾਂ ਦਿੱਤੀਆਂ। ਔਰ ਬਹੁਤ ਹੀ ਜਲਦੀ ਫਗਵਾੜੇ ਦੇ ਵਿੱਚ, ਚਾਹੇ ਸ਼ਹਿਰਾਂ ਦੇ ਵਿੱਚ ਆ, ਚਾਹੇ ਪਿੰਡਾਂ ਦੇ ਵਿੱਚ ਆ, 1000 ਦੇ ਕਰੀਬ ਜਿਹੜੇ ਆ ਫਾਰਮ ਭਰੇ ਜਾਣੇ ਆ, ਜਿਹੜੇ ਜ਼ਰੂਰਤਮੰਦ ਆ, ਬਾਲੇ ਛੱਤਾਂ ਵਾਲੇ, ਕੱਚੇ ਘਰਾਂ ਵਾਲੇ ਵੀ, ਜਿਹੜੇ ਵੀ ਜ਼ਰੂਰਤਮੰਦ ਆ ਪਰਿਵਾਰ, ਉਹ ਵੱਧ ਤੋਂ ਵੱਧ ਫਾਰਮ ਲੈ ਕੇ ਸਰਦਾਰ ਜੋਗਿੰਦਰ ਸਿੰਘ ਮਾਨ ਜੀ ਜਿਹੜੇ ਸਾਡੇ ਹਲਕਾ ਇੰਚਾਰਜ ਆ, ਉਹਨਾਂ ਨਾਲ ਸੰਪਰਕ ਕਰਨ ਤੇ ਜਾਂ ਫਿਰ ਉਹ ਸਾਡੇ ਜਿਹੜੇ ਐਮਪੀ ਸਾਹਿਬ ਆ ਡਾਕਟਰ ਰਾਜਕੁਮਾਰ ਚੱਬੇਵਾਲ ਸਾਹਿਬ, ਉਹਨਾਂ ਨਾਲ ਸੰਪਰਕ ਕਰਨ। ਜਿੰਨੇ ਵੀ ਜ਼ਰੂਰਤਮੰਦ ਪਰਿਵਾਰ ਆ, ਸਾਰਿਆਂ ਨੂੰ ਦਿੱਤੇ ਜਾਣੇ। ਔਰ ਖਾਸ ਤੌਰ ਤੇ ਫਿਰ ਮੈਂ ਆਪਣੇ ਵੱਲੋਂ, ਆਪਣੀ ਸਾਰੀ ਟੀਮ ਵੱਲੋਂ ਡਾਕਟਰ ਰਾਜਕੁਮਾਰ ਚੱਬੇਵਾਲ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਕਰਦਾ, ਸਰਦਾਰ ਜੋਗਿੰਦਰ ਸਿੰਘ ਜੀ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਔਰ ਖਾਸ ਤੌਰ ਤੇ ਜਿਹੜੇ ਸਾਡੇ ਮੁੱਖ ਮੰਤਰੀ ਪੰਜਾਬ ਆ ਭਗਵੰਤ ਮਾਨ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।